ਅਸੀਂ ਇਹ ਸਮਝਦੇ ਹਾਂ ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸੰਘੇ ਬਣੀ ਹੈ ਵੀ ਇਕੱਲੇ-ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ ਜਨਤਾ ਦੇ ਸਮਰਥਨ ਤੋਂ ਬਿਨਾਂ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਆਸਾਂ ਨੇ ਜਨਤਨ ਨੂੰ ਲੋਕਾਂ ਨੂੰ ਆਸਾਂ ਨੇ ਵੀ ਇਕੱਠੋ ਕੇ ਲੜਨਗੇ ਅਸੀਂ ਇਹਦੇ ਨਾਲ ਇਕਜੁੱਟਤਾ ਜਟਾਉਂਦੇ ਹੋਏ ਇੱਥੇ ਸਹਿਮਤੀ ਦੇ ਦਿੱਤੀ ਕਿ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ 10 ਮਹੀਨੇ ਸਾਂਝੇ ਹੋਏ ਨੇ ਕਿਸੇ ਵੀ ਫੋਰਟੇ ਦਾ ਹੋਵੇ ਕਿਸੇ ਵੀ ਫਰੰਟ ਦਾ ਹੋਵੇ ਇੱਕ ਦੂਜੇ ਦੇ ਖਿਲਾਫ ਬ੍ਰੋਧੀ ਗਿਆਨਬਾਜੀ ਨਹੀਂ ਕਰੂਗਾ ਫਿਰ ਅਸੀਂ ਇਹ ਸਮਝਦੇ ਆਂ ਵੀ ਸਾਡਾ ਦੁਸ਼ਮਣ ਸਾਂਝਾ ਹੈ ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ ਅੱਜ ਸੰਯੁਕਤ ਸਾਰ ਮੋਰਚਾ ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਈ ਆ ਐਸਕੇਐਮ ਵੱਲੋਂ ਜਿਹੜੀ 6 ਮੈਂਬਰਾਂ ਦੀ ਕਮੇਟੀ ਸ਼ਾਮਲ ਹੋਈ ਹੈ ਮੈਂ ਉਹਨਾਂ ਦੇ ਨਾਮ ਦੱਸਣੇ ਚਾਹੁੰਦਾ ਉਹਨਾਂ ਦੀ ਇੰਟਰੋਡਕਸ਼ਨ ਜੁਗਿੰਦਰ ਸਿੰਘ ਉਗਰਾਹਾ ਜੀ ਜਿਹੜੇ 6 ਮੈਂਬਰ ਕਮੇਟੀ ਦੇ ਮੈਂਬਰ ਨੇ ਬੀਕੇਯੂ ਉਗਰਾਹਾ ਦੇ ਅਧਿਐਕਸ਼ ਵੀ ਨੇ ਤੇ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੇ ਮੈਂਬਰ ਵੀ ਨੇ ਯੁਧਵੀਰ ਜੀ ਜਿਹੜੇ ਬੀਕੇਯੂ ਟਕੈਤ ਦੇ 올ਰੀਡੀਆ ਜਨਰਲ ਸੈਕਟਰੀ ਨੇ ਔਰ 6 ਮੈਂਬਰ ਕਮੇਟੀ ਦੇ ਮੈਂਬਰ ਨੇ ਕ੍ਰਿਸ਼ਨਾ ਪ੍ਰਸ਼ਾਦ ਜੀ 올 ਇੰਡੀਆ ਕਿਸਾਨ ਸਭਾ ਦੇ ਕੌਮੀ ਕੈਸ਼ੀਅਰ ਨੇ ਕੈਸ਼ੀਅਰ ਨੇ ਔਰ 6 ਮੈਂਬਰ ਕਮੇਟੀ ਦੇ ਮੈਂਬਰ ਨੇ ਡਾਕਟਰ ਦਰਸ਼ਨਪਾਲ ਜਿਹੜੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਕੌਮੀ ਪ੍ਰਧਾਨ ਨੇ ਤੇ 6 ਮੈਂਬਰ ਕਮੇਟੀ ਦੇ ਮੈਂਬਰ ਨੇ ਔਰ ਇਸ ਦੇ ਅਲਾਵਾ ਰਮਿੰਦਰ ਸਿੰਘ ਪਟਿਆਲਾ ਮੈਂ ਖੁਦ ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੁਭਾਈ ਪ੍ਰੈਸ ਕਰਤਾ ਹਾਂ ਤੇ ਸੰਯੁਕਤ ਕਿਸਾਨ ਮੋਰਚੇ ਦਾ ਕੌਮੀ ਤਾਲ ਮਿਲ ਕਮੇਟੀ ਦਾ ਮੈਂਬਰ ਹਾਂ ਰਜਵਾਲ ਜੀ ਤੇ ਬਲਬੀਰ ਸਿੰਘ ਰਾਜੇਵਾਲ ਜੀ ਜਿਹੜੇ ਕਿ ਬਕੇਯੂ ਰਾਜੇਵਾਲ ਦੇ ਅਧਿਐਕਸ਼ ਨੇ ਔਰ ਕਮੇਟੀ ਵਾਲ ਮੈਂ ਕਮੇਟੀ ਦੇ ਮੈਂਬਰ ਨੇ ਰਾਜੇਵਾਲ ਸਾਹਿਬ ਆ ਜਿਸ ਮੀਟਿੰਗ ਚ ਪ੍ਰੈਜੈਂਟ ਸੀ ਕਿਸੇ ਬਹੁਤ ਜ਼ਰੂਰੀ ਪਰਿਵਾਰਕ ਰਜੇਮੇ ਕਰਕੇ ਉਹਨਾਂ ਨੇ ਇਸ ਮੀਟਿੰਗ ਚੋਂ ਛੁੱਟੀ ਲਈ ਔਰ ਉਹ ਆਪਣੇ ਉਸ ਕਰਕੇ ਸਾਰਿਆਂ ਨੇ ਜਦੋਂ ਉਹਨਾਂ ਨੂੰ ਇਜਾਜ਼ਤ ਦਿੱਤੀ ਹੈ ਤਾਂ ਉਸ ਕਾਬਲੀ ਗਏ ਨੇ 6 3 ਦੀ 6 ਮੈਂਬਰ ਕਮੇਟੀ ਪ੍ਰੈਜੈਂਟ ਸੀ ਮੈਂ ਮਾਨਯੂ ਕਹਾੜ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਦੋਹੇ ਫਾਰਮਾਂ ਵੱਲੋਂ ਜਿਹੜੇ ਸਾਥੀ ਮੀਟਿੰਗ ਚ ਸ਼ਾਮਲ ਹੋਏ ਸੀ ਉਹਨਾਂ ਦੀ ਜਾਣਕਾਰੀ ਦੇ ਅ ਸਾਥੀਓ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ किसान मजदूर मोर्चा और संयुक्त किसान मोर्चा की जो बैठक हुई है उसमें हमारे दोनों फोरमों की तरफ से आदरणीय काका सिंह कोटड़ा जी आदरणीय श्रवण सिंह पंधेर जी जसविंदर सिंह लोंगोवाल जी जरनेल सिंह चहल जी इंद्रजीत सिंह कोटबुडा जी सुखजीत सिंह झंडे जी गुरिंदर बंगू जी लखविंदर ओलख जी मनजीत राय जी अमरजीत सिंह मोड़ी जी सुरजीत फूल जी और ਆਖਿਰਕੇ ਤੌਰ ਤੇ ਮੇਰਾ ਹਮ ਉਸਮੇ ਸ਼ਾਮਿਲ ਹੋਏ ਹੈ। ਔਰ ਅੱਗੇ ਕੀ ਜੋ ਬਾਤ ਹੈ ਮੇਰਾ ਨਿਵੇਦਨ ਹੈ ਆਦਰਨੀਏ ਕਾਕਾ ਸਿੰਘ ਕੋਟਲਾ ਜੀ ਬਾਤ ਸ਼ੁਰੂ ਕਰਨਗੇ ਆਦਰਨੀਏ ਕਾਕਾ ਸਿੰਘ। ਆਰੇ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਫਤਿਹ ਬਲਾਈਏ ਬਖਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ 9 ਤਰੀਕ ਦੀ ਸੂਰਜ ਕਿਸਾਨ ਮੋਰਚੇ ਦੀ ਮੋਗੇ ਦੇ ਵਿੱਚ ਮੀਟਿੰਗ ਹੋਈ ਸੀ ਤੇ ਸਾਡਾ ਸੋਨੂੰ ਪਤਾ ਹੈ 13 ਫਰਵਰੀ ਤੋਂ ਜਿਹੜੇ ਮੋਰਚੇ ਚੱਲ ਰਹੇ ਆ ਸ਼ੰਭੂ ਖਨੌਰੀ ਰਤਨਪੁਰਾ ਉਹਦੇ ਵਿੱਚ ਕੀ ਸਥਿਤੀ ਆ ਖੁੱਲ ਕੇ ਵਿਚਾਰ ਹੋਈ ਇੱਕ ਫੀਲ ਕੀਤੀ ਸੀ ਅਸੀਂ ਜਦੋਂ ਸਾਡੇ ਸਾਥੀ ਮੋਗੇ ਤੋਂ ਇੱਕ ਮਤਾ ਲੈ ਕੇ ਆਏ ਸੀ ਇਕਤਾਲਾ ਉਹ ਆਪਣੇ 10 ਤਰੀਕ ਨੂੰ ਖਨੌਰੀ ਪਹੁੰਚੇ ਸ਼ੰਭੂ ਪਹੁੰਚੇ ਉਥੇ ਵਿਚਾਰ ਕੀਤਾ ਗਿਆ ਤੇ ਸਾਨੂੰ ਇੱਕ ਸਾਥੀ ਡੇਟ ਦੇ ਕੇ ਗਏ ਸੀ 15 ਤਰੀਕ ਅਸੀਂ ਦੋਨੇ ਫੋਰਮਾਂ ਵੱਲੋਂ ਉਸ ਤਰੀਕ ਨੂੰ ਵਿਚਾਰਿਆ ਮੀਟਿੰਗ ਕੀਤੀ ਦੋਨੇ ਫੋਰਮਾਂ ਦੀ ਮੀਟਿੰਗ ਕਰਕੇ ਸੀ ਇੱਕ ਬੇਨਤੀ ਕੀਤੀ ਕਿ ਜਿਹੇ ਜੀ ਸਥਿਤੀ ਡਲੇਵਾਲ ਸਾਹਿਬ ਦੀ ਹੈ ਅੱਜ ਉਹਨਾਂ ਨੂੰ 49 ਦਿਨ ਹੋ ਗਏ ਆ ਉਹਨਾਂ ਦੀ ਜਿਹੜੀ ਉਪੜੀਆਂ ਉਹ ਹੱਡੀਆਂ ਬਾਹਰ ਦਿਸਣ ਲੱਗੀਆਂ ਜਿਹੜਾ ਮਾਸ ਹੈ ਹੱਡੀਆਂ ਨਾਲੋਂ ਵੱਖਰੇ ਵਾਂਗ ਦਿਸਣ ਲੱਗ ਗਿਆ ਉਹ ਸਥਿਤੀ ਨੂੰ ਵੇਖ ਕੇ ਤੋ ਅਸੀਂ ਆ ਕਿ 15 ਜਿਹੜੀ ਡੇਟ ਆ ਬਹੁਤ ਦੂਰ ਐ ਤਾਂ ਉਹ ਛੇਤੀ ਕੀਤੀ ਜਾਵੇ ਉਹਦੇ ਵਿੱਚੋਂ ਮੈਂ ਇਹਨਾਂ ਸਾਥੀਆਂ ਦਾ ਇਹਨਾਂ ਦੇ ਪੋਰਮ ਦਾ ਕਿ ਜਲਦੀ ਜਿਹੜੀ 15 ਵਾਲੀ ਮੀਟਿੰਗ ਪਟਿਆਲੇ ਸੀ ਨਾਲ ਅਸੀਂ ਇੱਕੇ ਬੇਨਤੀ ਕੀਤੀ ਗਈ ਸੀ ਕਿ ਅਸੀਂ ਮੋਰਚੇ 'ਚ ਹੋਣ ਕਰਕੇ ਬਹੁਤਾ ਦੂਰ ਨਹੀਂ ਜਾ ਸਕਦੇ ਤਾਂ ਉਹ ਮੀਟਿੰਗ ਵੀ ਅੱਜ ਜਿਹੜੀ ਪਾਤੜਾ ਦੇ ਵਿੱਚ ਕੀਤੀ ਗਈ ਮੈਂ ਖਾਸ ਕਰਕੇ ਇਸ ਦਾ ਖਾਸ ਕਰਕੇ ਡੱਲੇਵਾਲ ਸਾਹਿਬ ਨੂੰ ਕਿ ਜੋ ਮਰਨ ਵਰਤੇ ਬੈਠੇ ਨੇ ਉਹਨਾਂ ਦਾ ਅੱਜ ਨੰਝਾ ਦੇਣਾ ਹੈ ਤਾਂ ਵਧੀਆ ਮਾਹੌਲ ਦੇ ਵਿੱਚ ਜਿਹੜੀ ਸਾਡੀ ਅੰਦਰ ਮੀਟਿੰਗ ਹੋਈ ਹੈ ਇਸ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਹੜੀ ਸਾਡੀ ਪੇਲ ਉਹਨਾਂ ਨੇ ਮੰਨ ਕੇ ਮੀਟਿੰਗ ਅੱਜ 13 ਨੂੰ ਕੀਤੀ ਹੈ ਬਾਕੀ ਜਿਹੜੇ ਪੰਦੇਰ ਸਾਹਿਬ ਰੱਖ ਲੈਣਗੇ ਉਸ ਤੋਂ ਬਾਅਦ ਗੱਲ ਅਗਰਾਹ ਸਾਹਿਬ ਦਾ ਦੁਸ਼ੀ ਰੱਖ ਦੇਖਿਓ ਜੋ ਅੱਜ ਹਮਨੇ

पटियाला में एक हमारी मीटिंग हुई वहाँ से बात अच्छी मीटिंग हुई सुहादपूर्ण माहौल में हुई बात आगे बात चली उसके बाद नौ की मोगा रैली में जो प्रस्ताव आया हमारे भाई खनौरी पर शंभू पर पहुँचे उनका न्योता आया उसके बाद जो काका जी ने बोली दिया हमने जल्दी करने की रिक्वेस्ट की उसको मानते हुए आज यहाँ पातड़ा में हमारी ज्वाइंट मीटिंग हो रही बात आगे बढ़ी है और ये मोर्चा किस तरह से जीत तक जाए इसकी सभी मांगे मानी जा सके उसको लेकर और पहले हम लोग का जो दस का मोदी सरकार का अर्थी दहन था वो साझा हो चुका है आज तेरह को लोहड़ी में जो हमने नया मंडीकरण का नीति का जो खलड़ा आया उसकी ड्राफ्ट की कॉपियां भी साझी जला रहे हैं और आगे ये साझा आंदोलन करने के लिए हमने 18 को फिर दोबारा सभी साथियों की मीटिंग बुला रही बुलाई है अब 18 को अगली मीटिंग करेंगे और उसमें दिल्ली आंदोलन दो को जीत तक कैसे लेके जाना है कैसे मांगे प्राप्ति करनी है इसके बारे में आगे की बात आगे बढ़ेगी आज अच्छे माहौल में बातचीत तो हुई है और जो पूरे देश की जनता लोग जो चाहते हैं कि सभी मिलकर आंदोलन करें उसके लिए सभी मन बना के आगे बढ़ने के बारे में सोच रहे हैं डलेवाल जी का आज उनचास दिन में अमर अंचल जा चुका है और आगे किस तरह से सरकार के ऊपर दबाव बनाया जाए किस तरह से किसान मजदूर की बात केंद्र सरकार माने ये हमारे चौकटे में है किस तरह से सब मिलकर जो अभी जो कुछ केंद्र कर रहा है निजीकरण की नीतियां हम पे लाद रहा है बड़े सवाल है देशी के कृषि क्षेत्र के लिए किसान मजदूर के ऊपर कर्ज बढ़ रहा है जो हमारी इनपुट्स हैं वो लगातार बढ़ रही हैं इन सब जो हमारे सामने विराट सवाल है उनको किस तरह से निपटे इसके ऊपर हमने आत्म मंथन अंदर मीटिंग में किया है तो ग्राह अपनी बात करेंगे साथियों धन्यवाद कितना चेर सा इंतजार किया है ਸਾਥੀ ਨੇ ਕਾफी ਗੱਲ ਰੱਖਦੀ ਐ ਅਸੀਂ ਜਦੋਂ ਇਹ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਦਾ ਉਸ ਤੋਂ ਬਾਅਦ ਅਸੀਂ 22 ਫਰਵਰੀ ਵਾਲੇ ਦਿਨ ਆਲ ਇੰਡੀਆ ਸੰਯੁਕਤ ਮੋਰਚੇ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਵੱਡੀ ਜਿੱਥੇ ਇਹਨਾਂ ਮੋਰਚਿਆਂ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਿਆਂ ਨਾਲ ਏਕਤਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ ਜਿਹੜੀ 2024 ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ ਉਦੋਂ ਅਸੀਂ ਪ੍ਰੋਸੈਸ ਚਲਾਇਆ ਗੱਲਬਾਤ ਚੱਲੀ ਚਿੱਠੀ ਪੱਤਰ ਹੋਏ ਇਧਰ ਉਧਰ ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ ਉਸ ਤੋਂ ਬਾਅਦ ਫਿਰ ਚਿੱਠੀ ਇਧਰੋਂ ਆਈ ਗੱਲਬਾਤ ਚੱਲੀ ਸਾਡੀ ਪੋਜੀਟਿਵ ਆਈ ਗੱਲ ਬੈਠੇ ਅਸੀਂ ਮੀਟਿੰਗ ਹੋਈ 21 ਤਰੀਕ ਦੀ ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ ਜੇਨੀ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ ਇਹ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜੀਟਿਵ ਸੋਚ ਰਹੇ ਹਾਂ ਜਿਵੇਂ ਪੰਦੇਰ ਸਾਹਿਬ ਨੇ ਦੱਸਿਆ ਹੈ ਇਹ 10 ਤਰੀਕ ਵਾਲੇ ਦਿਨ ਮੋਗੇ ਵਾਲੀ ਰੈਲੀ ਤੋਂ ਬਾਅਦ ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਲਿਆਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆਪਾਂ ਲੜੇ ਸੀ ਉਹ ਉਹ ਫਿਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕੇ ਸੂਬਾ ਸਰਕਾਰਾਂ ਵਿੱਚ ਦੀ ਲੈ ਕੇ ਆ ਰਹੀ ਆ ਤੇ ਉਹਦੇ ਵਿਚਾਰ ਚਰਚਾ ਦੇ ਹੋਰ ਮੰਗਾਂ ਨੂੰ ਲੈ ਕੇ ਅਸੀਂ ਉਹ ਜਿਹੜੀ ਮੋਗੇਰੇ ਲਿਖਤੀ ਸੀ ਉੱਥੇ ਫਿਰ ਏਕਤਾ ਪ੍ਰਸਤਾਵ ਅਸੀਂ ਇਹਨਾਂ ਕੋਲੇ ਭੇਜਿਆ 10 8 ਨੁਕਤਿਆਂ ਦਾ ਉਹਤੇ ਇਨੀ ਵਿਚਾਰ ਚਰਚਾ ਕਰਨ ਵਾਸਤੇ ਕਿਹਾ ਚਲੋ ਇਤੋਂ ਬਾਅਦ ਫਿਰ ਇਹ ਮੀਟਿੰਗ ਅਸੀਂ ਨੇ 15 ਤਰੀਕ ਦੀ ਰੱਖ ਲਈ ਜਿਹੜੀ ਦੱਸ ਕੇ ਕਹਿੰਨੇ ਕਾਕਾ ਸੋਂ ਵੀ ਇਹਨਾਂ ਨੇ ਕਿਸੇ ਕਾਰਨ ਨਾ ਕਰਕੇ ਉਹਤੇ ਉਹਦੀ ਮੰਗ ਕੀਤੀ ਅਸੀਂ ਉਹ ਮੰਗ ਪੂਰੀ ਹੋ ਗਈ ਜਿਹਨੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੇ ਇੱਥੇ ਬੈਠ ਕੇ ਮੀਟਿੰਗ ਹੋਇਆ ਦੋਨੇ ਫਰੰਟਾਂ ਦੀ ਤੇ ਤਿੰਨੇ ਫੋਰਮਾਂ ਦੀ ਬਹੁਤ ਪੋਜ਼ਿਟਿਵ ਹੋਈ ਹੈ ਆਸਾਂ ਨੇ ਜਨਤਾ ਨੂੰ ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ ਅਸੀਂ ਆ ਦੋ ਪ੍ਰੋਗਰਾਮ ਕਿਉਂਕਿ 10 ਤਰੀਕ ਦਾ 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ ਅਸੀਂ ਇਹਦੇ ਨਾਲ ਇੱਕ ਜੁਟਤਾ ਜਟਾਉਂਦੇ ਹੋਏ ਇਹ ਤੇ ਸਹਿਮਤੀ ਦੇ ਦਿੱਤੀ ਕਿ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ 10 ਨੂੰ ਵੀ ਇਹ ਸਾਂਝੇ ਹੋਏ ਨੇ ਤੇ ਅਗਲੀ ਜਿਹੜੀ ਮੀਟਿੰਗ ਹੈ ਇਹੇ ਜਿਹੇ ਮਾਹੌਲ ਦੇ ਵਿੱਚ ਹੋਈ ਹੈ ਅਸੀਂ ਉਹ ਸੋਚਦੇ ਆਂ ਵੀ ਬਹੁਤ ਪੋਜ਼ਿਟਿਵ ਚੀਜ਼ੇ ਕੱਢੂਗੀ ਕਿਉਂਕਿ ਵੱਡਾ ਅਟੈਕ ਹੈ ਅਸੀਂ ਇਹ ਸਮਝਦੇ ਆ ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸੰਘੇ ਬਣੀ ਹੈ ਵੀ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ ਆਪਾਂ ਇਕੱਲੇ ਇਕੱਲੇ ਇਕੱਠੇ ਵੀ ਹੋ ਜਾਈਏ ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ ਜਨਤਾ ਦੇ ਸਮਰਥਨ ਤੋਂ ਬਿਨਾਂ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ ਜਿਵੇਂ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ ਤਿੰਨ ਕਾਨੂੰਨ ਵਾਪਸ ਕਰਾਏ ਨੇ ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ ਹੈ ਉਹਦੇ ਕਰਕੇ ਸਾਡਾ ਇਹ ਮੋਰਚਾ ਫੱਟਿਆ ਹੋਇਆ ਹੈ ਇਹਦੇ ਜੋ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ ਇਕਜੁੱਟ ਸੱਟ ਸਟੇਟ ਤੇ ਕਿਵੇਂ ਮਾਰ ਸਕਦੇ ਹਾਂ ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ 18 ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ ਦੂਜਾ ਅਸੀਂ ਇਹ ਕੀਤਾ ਇਹਦੇ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਪੋਰਚੇ ਦਾ ਹੋਵੇ ਕਿਸੇ ਵੀ ਫਰੰਟ ਦਾ ਹੋਵੇ ਇੱਕ ਦੂਜੇ ਦੇ ਖਿਲਾਫ ਵਿਰੋਧੀ ਬਿਆਨਬਾਜ਼ੀ ਨਹੀਂ ਕਰੂਗਾ ਤੇ মিডিਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਇਹ ਜਿਹੜੇ ਟਿੱਡੇ ਸਵਾਲ ਨਾ ਕਰਿਓ ਜਦ ਬੰਟੂ ਬੰਦ ਕਰਦੇ ਹੋ ਕਿ ਸਾਨੂੰ ਇੱਕ ਦੂਜੇ ਨਾਲ ਕੋਈ ਕੋਈ ਗਲਤ ਮੂਹ ਦੇ ਵਿੱਚੋਂ ਗੱਲ ਨਿਕਲ ਜੇ ਸਾਡੇ ਵਾਸਤੇ ਹੋ ਕੰਟਰੋਵਰਸੀ ਦਾ ਸਵਾਲ ਬਣੇ ਤੁਸੀਂ ਤੁਹਾਨੂੰ ਬੇਨਤੀ ਕਰਦੇ ਆਸੀਂ ਵੀ ਤੁਸੀਂ ਵੀ ਸਵਾਲ ਰੱਖਿਓ ਤੇ ਬਹੁਤ ਪੋਜੀਟਿਵ ਤਰੀਕੇ ਨਾਲ ਸਾਡੇ ਸਰਤੀ ਨੇ ਅਸੀਂ ਇੱਕ ਦੂਜੇ ਨੂੰ ਜਾਣਦੇ ਆ ਇਕੱਠੇ ਲੜਿਆ ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆ ਆਪਸ ਵਿੱਚ ਸਾਡੀ ਵਿਚਾਰ ਚਰਚਾ ਦੇ ਵਿੱਚ ਤੇ ਬਕਰੇਵੇਂ ਵੀ ਹੁੰਦੇ ਨੇ ਪਹਿਲੇ ਤਾਂ ਸਹੀ ਇਹ ਸਮਝਦੇ ਆਂ ਵੀ ਸਾਡਾ ਦੁਸ਼ਮਣ ਸਾਂਝਾ ਹੈ ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ ਜਿਹੜੀ ਇਹ ਪ੍ਰਭਾਵ ਅੱਜ ਦਿੱਤਾ ਸਾਡੇ ਸਾਥੀਆਂ ਨੇ ਸਾਰਿਆਂ ਨੇ ਤਾਂ ਬਹੁਤ ਫਾਇਦਨਾ ਹੈ 18 ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਹੈ ਅਸੀਂ ਇਹੋ ਹੀ ਚੁਣਿਆ ਬਾਕੀ ਕਾਕਾ ਸਾਨੂੰ ਕੋਈ ਬੋਲੋ ਚਲੋ ਮੈਂ ਦੋਨਾਂ ਦੇ ਕੱਲ ਰੱਖ ਲਈ ਅਸੀਂ ਅੰਦਰ ਵੀ ਬੇਨਤੀ ਕੀਤੀ ਸੀ ਵੀ ਮੀਟਿੰਗ ਇਸੇ ਜਗ੍ਹਾ ਰੱਖੀ ਜਾਵੇ ਉਹ ਵੀ ਅੰਦਰ ਸੈਹੰਤੀ ਬਣ ਗਈ ਸਾਡੀ 18 ਤਰੀਕ ਦੀ ਇਥੇ ਮੀਟਿੰਗ ਹੋਊਗੀ। ਤੋਂ ਜੋ ਆਪਾਂ ਮੰਗ ਲੜ ਰਹੇ ਆ ਜੋ ਡੱਲੇ WhatsApp ਲੜ ਰਿਹਾ ਸਾਰਿਆਂ ਲਈ ਸਾਰਿਆਂ ਦੇਸ਼ ਲਈ ਕਿ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜੀ ਪ੍ਰਚਾਰ ਕੀਤਾ ਜਾ ਰਿਹਾ ਹੈ ਕੇਂਦਰ ਵੱਲੋਂ ਉਹ ਸਾਰੀ ਅਸੀਂ ਚਰਚਾ ਕੀਤੀ ਹੈ 18 ਨੂੰ ਤੁਹਾਡੇ ਨਾਲ ਇਹ ਖੁੱਲ ਕੇ ਸਾਰੀਆਂ ਚਰਚਾ ਆਪਾਂ ਕਰਾਂਗੇ ਇਹਨਾਂ ਦੇ ਸਾਰਿਆਂ ਦਾ ਜਿੰਨਾ ਤੁਸੀਂ ਟਾਈਮ ਕੱਟ ਕੇ ਸਾਰੇ ਪੀਸੀ ਸਾਰੇ ਪੱਤਰਕਾਰ ਸਾਡੇ 13 ਫਰਵਰੀ ਤੋਂ ਨਾਲ ਜੁੜੇ ਹੋ ਸਨੋਰੀ ਤੋਂ ਆਇਓ ਪਟਿਆਲੇ ਤੋਂ ਆਇਓ ਸਾਰਿਆਂ ਦਾ ਇੰਨਾ ਮੋਰਚਾ ਵੱਲੋਂ ਧੰਨਵਾਦ ਠੀਕ ਹੈ ਧੰਨਵਾਦ ਜੀ ਉਗਰਾਹ ਜੀ ਇੱਕ ਕਮਿਸ਼ਨਰੀ ਮੀਟਿੰਗ ਦੇ ਵਿੱਚ ਵੀ ਇਹ ਦੱਸਿਆ ਸੀ ਕਿ ਪੋਜਿਟਿਵ ਮੀਟਿੰਗ ਹੋਈ ਆ ਤੇ ਅੱਗੇ ਵਧ ਰਿਹਾ ਇੱਕ ਤਾਂ ਪ੍ਰੋਸੈਸ ਇਸ ਮੀਟਿੰਗ ਦੇ ਵਿੱਚ ਵੀ ਇਹੀ ਤੁਸੀਂ ਸਾਰਿਆਂ ਨੇ ਦੱਸਿਆ ਪਰ ਕਿੰਨਾ ਕੁ ਅੱਗੇ ਵਧਿਆ ਆ ਜੇ ਆਪਾਂ ਆਮ ਤੁਹਾਡੇ ਤੋਂ ਪੁੱਛਣਾ ਵੀ ਕਿੰਨਾ ਕੁ ਅੱਗੇ ਗੱਲ ਪੂਰੀ ਹੈ ਅੱਗੇ ਇੰਨੇ ਵੀ ਸਾਡਾ ਇੱਕ ਦੂਜੇ ਨਾਲ ਜਿਹੜਾ ਬਿਹੇਵ ਵਰਤਾਅ ਬੈਠਣਾ ਮਿਲਣਾ ਗੱਲ ਕਰਨਾ ਸਾਡੀ ਜਿਹੜੀ ਇੱਕ ਦੀ ਜਿਹੜੀ ਲੇਅਰ ਅੱਜ ਅਸੀਂ ਤਿੰਨੋਂ ਫੋਰਮ ਇੱਕ ਸਾਂਝੀ ਪ੍ਰੈਸ ਕਾਨਫਰੰਸ 'ਚ ਬੈਠੇ ਆ ਇਹ ਬੜੀ ਹੋ ਗਿਆ ਅੱਗੇ ਯਾਰ ਦੋ ਪ੍ਰੋਗਰਾਮ ਸਾਂਝੇ ਹੋ ਗਏ ਇਹ ਵੀ ਪੋਜੀਟਿਵ ਹੈ ਅੱਗੇ ਜਨਤਾ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਵੀ ਇਕੱਠੇ ਹੋਣ ਜਾ ਰਹੇ ਨੇ ਠੀਕ ਹੈ ਹਰ ਧੰਨਵਾਦ ਇਹ ਚੰਗੀਆਂ ਨੇ ਹੁਣ ਸਾਨੂੰ ਤੁਸੀਂ ਬਸ ਕਮੈਂਟ ਨਾ ਕਰ ਸਾਡੇ